ਰਾਜਸਥਾਨ ਦੇ ਕੋਟਾ ਦੇ ਵਿੱਚ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਦੇ ਦੌਰਾਨ ਵੱਡਾ ਹਾਦਸਾ, ਕਰੰਟ ਲੱਗਣ ਦੇ ਕਾਰਨ ਪੰਦਰਾਂ ਬੱਚੇ ਝੁਲਸੇ, ਤਿੰਨ ਦੀ ਹਾਲਤ ਗੰਭੀਰ, ਸਾਰਿਆਂ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਇਨਫੋਸਿਸ ਫਾਊਂਡੇਸ਼ਨ ਦੀ ਚੇਅਰਪਰਸਨ ਸੁਧਾ ਮੂਰਤੀ ਜਾਣਗੇ ਰਾਜ ਸਭਾ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕੀਤਾ ਨੋਮੀਨੇਟ। ਪ੍ਰਧਾਨ ਮੰਤਰੀ ਮੋਦੀ ਬੋਲੇ, ਰਾਜ ਸਭਾ ਦੇ ਵਿੱਚ ਨਾਰੀ ਸ਼ਕਤੀ ਦਾ ਇੱਕ ਸ਼ਕਤੀਸ਼ਾਲੀ ਪ੍ਰਮਾਣ। ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣ ਕੈਂਪੇਨ ਦਾ ਆਗਾਜ਼, ਸੰਸਦ ਦੇ ਵਿੱਚ ਵੀ ਕੇਜਰੀਵਾਲ ਤਾਂ ਦਿੱਲੀ ਹੋਵੇਗੀ ਹੋਰ ਖੁਸ਼ਹਾਲ ਦਾ ਦਿੱਤਾ ਗਿਆ ਨਾਅਰਾ। ਕੇਜਰੀਵਾਲ ਬੋਲੇ, ਮੈਨੂੰ ਦਿੱਲੀ ਦੀ ਅਤੇ ਦਿੱਲੀ ਨੂੰ ਮੇਰੀ ਜ਼ਰੂਰਤ। ਆਪ ਦੇ ਚੋਣ ਕੈਂਪੇਨ ਦੇ ਵਿੱਚ ਸੀਐਮ ਮਾਨ ਦਾ ਬੀਜੇਪੀ ਤੇ ਵੱਡਾ ਹਮਲਾ, ਬੋਲੇ ਜੇ ਸਾਡੇ ਕੋਲ ਹੁੰਦੇ ਸੱਠ ਸੱਤਰ ਵਿਧਾਇਕ ਤਾਂ ਮੇਰੀ ਵੀ ਤੋੜ ਦਿੰਦੇ ਸਰਕਾਰ। ਦਿੱਲੀ ਦੇ ਲੋਕਾਂ ਦੇ ਪੈਸਿਆਂ ਦੇ ਨਾਲ ਬੀਜੇਪੀ ਨੇ ਬਣਾਇਆ ਸੈਵਨ ਸਟਾਰ ਹੋਟਲ ਵਰਗਾ ਦਫ਼ਤਰ। ਪੰਜਾਬ ਭਾਜਪਾ ਵੱਲੋਂ ਵੀ ਲੋਕ ਸਭਾ ਚੋਣਾਂ ਦੇ ਲਈ ਕੈਂਪੇਨ ਦੀ ਸ਼ੁਰੂਆਤ, ਮੈਨੀਫੈਸਟੋ ਦੇ ਲਈ ਲੋਕਾਂ ਤੋਂ ਮੰਗੇ ਸੁਝਾਅ, ਕਿਹਾ ਸ਼ਹਿਰ ਸ਼ਹਿਰ ਪਹੁੰਚਾਵਾਂਗੇ ਮੋਦੀ ਸਰਕਾਰ ਦੀ ਗਰੰਟੀ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਮੁੜ ਹਮਾਇਤ, ਬੋਲੇ ਸੂਬੇ ਦੇ ਵਿੱਚ ਅਕਾਲੀ ਦਲ ਦੀ ਮਜ਼ਬੂਤੀ ਬਹੁਤ ਜ਼ਰੂਰੀ, ਪਰ ਗੱਠਜੋੜ ਤੇ ਪਾਰਟੀ ਲੀਡਰਸ਼ਿਪ ਹੀ ਲਵੇਗੀ ਫੈਸਲਾ। ਜਲਦ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ ਪਰਨੀਤ ਕੌਰ, ਸੁਨੀਲ ਜਾਖੜ ਬੋਲੇ ਦਿੱਲੀ ਦੇ ਵਿੱਚ ਪਾਰਟੀ ਦਾ ਫੜਨਗੇ ਪੱਲਾ, ਪਟਿਆਲਾ ਤੋਂ ਲੋਕ ਸਭਾ ਚੋਣ ਲੜਨ ਦੀਆਂ ਨੇ ਚਰਚਾਵਾਂ। ਬਠਿੰਡਾ 'ਚ ਹਰਸਿਮਰਤ ਕੌਰ ਬਾਦਲ ਨੇ ਘੇਰੀ ਸੂਬਾ ਸਰਕਾਰ, ਕਿਹਾ ਪੰਜਾਬ ਸਰਕਾਰ ਨੇ ਨਹੀਂ ਪੂਰੇ ਕੀਤੇ ਵਾਅਦੇ, ਅਕਾਲੀ ਸਰਕਾਰ ਦੀਆਂ ਸਕੀਮਾਂ ਬੰਦ ਕਰਨ ਦੇ ਲਗਾਏ ਇਲਜ਼ਾਮ। ਕੱਲ੍ਹ ਪੰਜਾਬ ਕੈਬਨਿਟ ਦੀ ਹੋਣ ਜਾ ਰਹੀ ਹੈ ਅਹਿਮ ਮੀਟਿੰਗ, ਸਵੇਰੇ ਗਿਆਰਾਂ ਵਜੇ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਹੋਵੇਗੀ ਬੈਠਕ, ਪੰਜਾਬ ਦੇ ਲੋਕਾਂ ਦੇ ਲਈ ਲਏ ਜਾ ਸਕਦੇ ਨੇ ਅਹਿਮ ਫੈਸਲੇ। ਪ੍ਰਧਾਨ ਮੰਤਰੀ ਮੋਦੀ ਨੇ ਨੈਸ਼ਨਲ ਕ੍ਰੀਏਟਰਸ ਨੂੰ ਕੀਤਾ ਸਨਮਾਨਿਤ, ਪ੍ਰਸਿੱਧ ਕਥਾਵਾਚਕ ਜਇਆ ਕਿਸ਼ੋਰੀ ਤੇ ਭਜਨ ਗਾਇਕਾ ਮੈਥਿਲੀ ਠਾਕੁਰ ਨੂੰ ਦਿੱਤਾ ਐਵਾਰਡ, ਕੁੱਲ ਤੀਹ ਹਸਤੀਆਂ ਨੂੰ ਦਿੱਤਾ ਗਿਆ ਸਨਮਾਨ। ਭੋਗ ਦੇ ਪੈਸਿਆਂ ਤੇ ਵਿਵਾਦ ਤੇ ਸ਼ੁਭਕਰਨ ਦੇ ਪਰਿਵਾਰ ਦਾ ਸਪਸ਼ਟੀਕਰਨ, ਸਾਡੇ ਤੋਂ ਕਿਸੇ ਨੇ ਨਹੀਂ ਮੰਗੇ ਕੋਈ ਪੈਸੇ, ਕਿਸਾਨ ਜਥੇਬੰਦੀਆਂ ਤੇ ਲਗਾਏ ਜਾ ਰਹੇ ਇਲਜ਼ਾਮ ਬੇਬੁਨਿਆਦ। ਫਿਲਹਾਲ ਸ਼ੰਭੂ ਬਾਰਡਰ ਤੋਂ ਅੱਗੇ ਨਹੀਂ ਵਧਣਗੇ ਕਿਸਾਨ, ਨਿਊਜ਼ ਅਠਾਰਾਂ ਤੇ ਬੋਲੇ ਸਰਵਣ ਸਿੰਘ ਪੰਧੇਰ, ਬੈਰੀਕੇਡ ਤੋੜ ਕੇ ਨਹੀਂ ਕਰਾਂਗੇ ਦਿੱਲੀ ਕੂਚ, ਸ਼ੰਭੂ ਖਨੌਰੀ ਬਾਰਡਰ ਤੇ ਹੀ ਲੱਗਿਆ ਰਹੇਗਾ ਪੱਕਾ ਮੋਰਚਾ। ਹਾਈ ਕੋਰਟ ਦੀ ਤਲਖ ਟਿੱਪਣੀ ਤੇ ਪੰਧੇਰ ਦਾ ਵੱਡਾ ਬਿਆਨ, ਕਿਹਾ ਕਿਸਾਨ ਜੇਲ੍ਹ ਜਾਣ ਤੋਂ ਨਹੀਂ ਡਰਦੇ, ਕੋਰਟ ਦੀਆਂ ਟਿੱਪਣੀਆਂ ਲਿਖਤੀ ਰੂਪ ਦੇ ਵਿੱਚ ਨਹੀਂ। ਕੱਲ੍ਹ ਹਾਈ ਕੋਰਟ ਨੇ ਕਿਸਾਨ ਅੰਦੋਲਨ ਦੇ ਆਗੂਆਂ ਤੇ ਕੀਤੀ ਸੀ ਤਲਖ ਟਿੱਪਣੀ। ਸ਼ੁਭਕਰਨ ਦੇ ਭੋਗ ਦੇ ਪੈਸਿਆਂ ਵਾਲੇ ਵਿਵਾਦ ਤੇ ਕਿਸਾਨ ਆਗੂ ਪੰਧੇਰ ਦਾ ਵੱਡਾ ਬਿਆਨ, ਬੋਲੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵਾਇਰਲ ਕੀਤੀ ਅਨਾਉਂਸਮੈਂਟ, ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਭੋਗ ਦੇ ਪੈਸਿਆਂ ਤੇ ਵਿਵਾਦ ਤੇ ਸ਼ੁਭਕਰਨ ਦੇ ਪਰਿਵਾਰ ਦਾ ਸਪਸ਼ਟੀਕਰਨ, ਸਾਡੇ ਤੋਂ ਕਿਸੇ ਨੇ ਨਹੀਂ ਮੰਗੇ ਕੋਈ ਵੀ ਪੈਸੇ, ਕਿਸਾਨ ਕਿਸਾਨ ਜਥੇਬੰਦੀਆਂ ਤੇ ਲਗਾਏ ਜਾ ਰਹੇ ਇਲਜ਼ਾਮ ਬੇਬੁਨਿਆਦ। ਅਸਮ ਦੀ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਨਿਪੇਨ ਦਾਸ ਗ੍ਰਿਫਤਾਰ, ਪੈਨ ਕੈਮਰਾ ਰੱਖਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਕੀਤਾ ਅਰੈਸਟ। ਕੁਝ ਦਿਨ ਪਹਿਲਾਂ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੋਂ ਮਿਲੇ ਸੀ ਸਿਪਾਹੀ ਕੈਮ।
ਭਾਰਤੀਆਂ ਨੂੰ ਜ਼ਬਰਨ ਰੂਸ ਯੂਕਰੇਨ ਜੰਗ ਦੇ ਵਿੱਚ ਧੱਕਣ ਵਾਲੇ ਗਰੋਹ ਦਾ ਪਰਦਾਫਾਸ਼। ਸੀਬੀਆਈ ਨੇ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਸਣੇ ਸੱਤ ਸ਼ਹਿਰਾਂ ਦੇ ਵਿੱਚ ਦਸ ਟਿਕਾਣਿਆਂ ਤੇ ਕੀਤੀ ਰੇਡ। ਮਨੁੱਖੀ ਤਸਕਰੀ ਦਾ ਖੁਲਾਸਾ। ਕਈ ਟਰੈਵਲ ਏਜੰਟ ਤੇ ਵੀਜ਼ਾ ਕੰਸਲਟੈਂਸੀ ਫਰਮਾਂ ਖਿਲਾਫ ਕੇਸ ਦਰਜ। ਰੂਸ ਦੇ ਵਿੱਚ ਫਸੇ ਗਗਨਦੀਪ ਦੇ ਪਰਿਵਾਰ ਨੂੰ ਮਿਲੇ ਮੰਤਰੀ ਕੁਲਦੀਪ ਧਾਲੀਵਾਲ, ਮਦਦ ਦਾ ਦਿੱਤਾ ਭਰੋਸਾ। ਕਿਹਾ, ਗਗਨਦੀਪ ਨੂੰ ਭਾਰਤ ਲਿਆਉਣ ਦੀ ਕਰਾਂਗੇ ਹਰ ਕੋਸ਼ਿਸ਼। ਕੈਨੇਡਾ ਦੇ ਓਟਾਵਾ ਦੇ ਵਿੱਚ ਇੱਕ ਪਰਿਵਾਰ ਦੇ ਛੇ ਜੀਆਂ ਦਾ ਬੇਰਹਿਮੀ ਦੇ ਨਾਲ ਕਤਲ। ਉੱਨੀ ਸਾਲਾ ਸ੍ਰੀਲੰਕਾਈ ਵਿਦਿਆਰਥੀ ਨੇ ਘਰ ਦੇ ਵਿੱਚ ਵੜ ਕੇ ਚਾਕੂ ਦੇ ਨਾਲ ਕੀਤੇ ਵਾਰ, ਮੁਲਜ਼ਮ ਗ੍ਰਿਫਤਾਰ। ਦਿੱਲੀ 'ਚ ਪਿਤਾ ਨੇ ਬੇਟੇ ਦਾ ਕੀਤਾ ਕਤਲ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ। ਵਿਆਹ ਤੋਂ ਚੌਵੀ ਘੰਟੇ ਪਹਿਲਾਂ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਅਮਰੀਕਾ 'ਚ ਇੱਕ ਸੜਕ ਹਾਦਸੇ ਦੇ ਵਿੱਚ ਪੰਜਾਬ ਦੇ ਦੋ ਨੌਜਵਾਨਾਂ ਦੀ ਮੌਤ। ਰੋਂਗ ਸਾਈਡ ਤੋਂ ਆ ਰਹੇ ਟਰਾਲੇ ਨੇ ਮਾਰੀ ਟੱਕਰ। ਦਸੂਹਾ ਦੇ ਰਹਿਣ ਵਾਲੇ ਸਨ ਦੋਵੇਂ ਨੌਜਵਾਨ। ਮਸ਼ਹੂਰ ਟੀਵੀ ਅਦਾਕਾਰਾ ਡੋਲੀ ਸੋਹੀ ਦਾ ਦੇਹਾਂਤ, ਸਰਵਾਈਕਲ ਕੈਂਸਰ ਤੋਂ ਹਾਰੀ ਜ਼ਿੰਦਗੀ ਦੀ ਜੰਗ। ਕੁਝ ਹੀ ਘੰਟੇ ਪਹਿਲਾਂ ਪੀਲੀਆ ਕਾਰਨ ਵੱਡੀ ਭੈਣ ਦੀ ਹੋਈ ਸੀ ਮੌਤ। ਕਤਰ ਤੋਂ ਇਮੀਗ੍ਰੇਸ਼ਨ ਨੇ ਦੋ ਲੋਕਾਂ ਨੂੰ ਡਿਪੋਰਟ ਕਰਕੇ ਭੇਜਿਆ ਵਾਪਸ ਅੰਮ੍ਰਿਤਸਰ। ਪਾਸਪੋਰਟ ਦੇ ਨਾਲ ਛੇੜਛਾੜ ਕਰਕੇ ਪਹੁੰਚੇ ਸੀ ਕਤਰ, ਦੋਵਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਮੁੰਬਈ ਦੇ ਵਿੱਚ ਰੈਵਨਿਊ ਇੰਟੈਲੀਜੈਂਸ ਵਿਭਾਗ ਨੇ ਸੋਨਾ ਸਮਗਲਿੰਗ ਕਰਨ ਵਾਲੇ ਗੈਂਗ ਦਾ ਕੀਤਾ ਭਾਂਡਾਫੋੜ। ਸੋਲਾਂ ਕਿਲੋ ਤੋਂ ਵੱਧ ਸੋਨਾ ਤੇ ਦੋ ਦਸ਼ਮਲਵ ਪੈਂਹਠ ਕਰੋੜ ਦੀ ਰਾਸ਼ੀ ਕੀਤੀ ਬਰਾਮਦ। ਦੇਸ਼ ਭਰ ਦੇ ਵਿੱਚ ਤਿੰਨ ਵੱਡੇ ਆਪਰੇਸ਼ਨ ਕਰ ਚਾਲੀ ਕਿਲੋ ਸੋਨਾ ਕੀਤਾ ਗਿਆ ਬਰਾਮਦ, ਬਾਰਾਂ ਲੋਕ ਗ੍ਰਿਫਤਾਰ। ਅੰਮ੍ਰਿਤਸਰ ਦੇ ਨੇਸ਼ਟਾ ਪਿੰਡ ਦੇ ਵਿੱਚ ਬੀਐਸਐਫ ਅਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਨੂੰ ਮਿਲੀ ਵੱਡੀ ਕਾਮਯਾਬੀ। ਪੀੜੀ ਟੇਪ ਦੇ ਵਿੱਚ ਲਿਪਟੇ ਪੈਕਟ ਦੇ ਵਿੱਚ ਨਸ਼ੇ ਦੀ ਪੰਜ ਕਿਲੋ ਖੇਪ ਕੀਤੀ ਬਰਾਮਦ। ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਕਾਰਵਾਈ। ਤਰਨਤਾਰਨ ਦੇ ਪਿੰਡ ਕਦਗਿੱਲ ਦੇ ਇੱਕ ਘਰ ਦੇ ਵਿੱਚ ਪਰਿਵਾਰ ਨੂੰ ਬੰਦੀ ਬਣਾ ਕੇ ਕੀਤੀ ਲੱਖਾਂ ਰੁਪਏ ਦੀ ਲੁੱਟ। ਵੀਹ ਤੋਲੇ ਸੋਨੇ ਦੇ ਗਹਿਣੇ, ਦੋ ਬੰਦੂਕਾਂ, ਨਕਦੀ ਅਤੇ ਹੋਰ ਕੀਮਤੀ ਸਮਾਨ ਤੇ ਕੀਤਾ ਹੱਥ ਸਾਫ਼। ਘਰ ਦੇ ਵਿੱਚ ਦੋ ਘੰਟਿਆਂ ਤੱਕ ਕੀਤੀ ਫਰੋਲਾ ਫਰਾਲੀ। ਬਠਿੰਡਾ ਪੁਲਿਸ ਨੇ ਸ਼ਿਵ ਸੈਨਾ ਆਗੂ ਦੇ ਵੱਲੋਂ ਆਪਣੇ ਆਪ ਤੇ ਕਰਵਾਏ ਝੂਠੇ ਹਮਲੇ ਦਾ ਕੀਤਾ ਖੁਲਾਸਾ। ਵਾਰਦਾਤ ਨੂੰ ਟਰੇਸ ਕਰਕੇ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਫਾਇਰਿੰਗ ਦੇ ਲਈ ਵਰਤਿਆ ਦੇਸੀ ਕੱਟਾ ਵੀ ਬਰਾਮਦ। ਸੋਨੀਪਤ ਦੇ ਪਿੰਡ ਕੁੰਡਲੀ ਦੇ ਵਿੱਚ ਵਾਪਰਿਆ ਵੱਡਾ ਹਾਦਸਾ। ਖਾਣਾ ਬਣਾਉਂਦੇ ਸਮੇਂ ਸਿਲੰਡਰ ਦੇ ਵਿੱਚ ਹੋਇਆ ਬਲਾਸਟ, ਇੱਕ ਦੀ ਮੌਤ, ਤਿੰਨ ਲੋਕ ਹੋਏ ਗੰਭੀਰ ਜ਼ਖਮੀ। ਹਰਿਆਣਾ ਦੇ ਨਾਰਨੌਲ ਦੇ ਵਿੱਚ ਫੇਰਿਆਂ ਦੇ ਦੌਰਾਨ ਟੁੱਟਿਆ ਵਿਆਹ। ਲਾੜੇ ਦੀ ਪ੍ਰੇਮਿਕਾ ਨੇ ਮੰਡਪ ਦੇ ਵਿੱਚ ਪਹੁੰਚ ਕੇ ਕੀਤਾ ਹੰਗਾਮਾ। ਲਾੜੀ ਨੇ ਵਿਦਾ ਹੋਣ ਤੋਂ ਕੀਤਾ ਇਨਕਾਰ। ਹਰਿਆਣਾ ਦੇ ਝੱਜਰ ਦੇ ਵਿੱਚ ਮਾਮੇ ਨੇ ਭਾਣਜੀਆਂ ਦੇ ਵਿਆਹ ਦੇ ਵਿੱਚ ਦਿੱਤਾ ਇੱਕ ਕਰੋੜ ਰੁਪਏ ਤੋਂ ਵੱਧ ਦਾ ਸ਼ਗਨ। ਥਾਲ ਦੇ ਵਿੱਚ ਨੋਟਾਂ ਦੀਆਂ ਗੱਡੀਆਂ ਦੇਖ ਕੇ ਦੰਗ ਰਹਿ ਗਏ ਲੋਕ। ਨਾਨਕ ਚੱਕ ਦੇ ਵਿੱਚ ਨਾਨਕ ਚੱਕ ਦੇ ਵਿੱਚ ਪੰਦਰਾਂ ਤੋਲੇ ਸੋਨਾ ਵੀ ਦਿੱਤਾ। ਰੇਵਾੜੀ ਦੇ ਪਿੰਡ ਗੁੱਜਰ ਦੇ ਵਿੱਚ ਲਾੜੀ ਨੂੰ ਹੈਲੀਕਾਪਟਰ ਤੇ ਲੈਣ ਪਹੁੰਚਿਆ ਲਾੜਾ। ਪਿੰਡ ਦੇ ਵਿੱਚ ਵਿਦਾਈ ਦੇ ਦੌਰਾਨ ਲੋਕਾਂ ਦਾ ਲੱਗਿਆ ਤਾਂਤਾ। ਲਾੜੇ ਦਾ ਲਾੜੇ ਦੀ ਖੁਆਇਸ਼ ਸੀ ਕਿ ਵਿਆਹ ਤੋਂ ਬਾਅਦ ਉਹ ਆਪਣੀ ਲਾੜੀ ਨੂੰ ਹੈਲੀਕਾਪਟਰ ਵਿੱਚ ਲੈ ਕੇ ਜਾਵੇਗਾ।
ਰੋਹਤਕ ਦੇ ਵਿੱਚ ਸਾਂਸਦ ਦੀਪੇਂਦਰ ਹੁੱਡਾ ਨੇ ਈ ਰਿਕਸ਼ਾ ਦੀ ਕੀਤੀ ਸਵਾਰੀ, ਸਾਵਨ ਨਾਂ ਦਾ ਚਾਲਕ ਦੀ ਕੀਤੀ ਪ੍ਰਸ਼ੰਸਾ, ਕਿਹਾ ਨਿਰਸਵਾਰਥ ਪਿਆਰ ਨੇ ਕੀਤੀ ਮੈਨੂੰ ਪਿਆਰ ਨੇ ਕੀਤਾ ਮੈਨੂੰ ਭਾਵੁਕ, ਸਹੀ ਮਾਇਨੇ ਦੇ ਵਿੱਚ ਅਜਿਹੇ ਭਰਾ ਨੇ ਹੀ ਮੇਰੀ ਅਸਲ ਕਮਾਈ। ਮਹਾਂ ਸ਼ਿਵਰਾਤਰੀ ਤੇ ਦੇਸ਼ ਭਰ ਦੇ ਵਿੱਚ ਹਰ ਹਰ ਮਹਾਦੇਵ ਦੀ ਗੂੰਜ, ਮੰਦਰਾਂ ਦੇ ਵਿੱਚ ਭਗਤਾਂ ਦਾ ਉਮੜਿਆ ਹਜੂਮ, ਦਰਸ਼ਨਾਂ ਦੀ ਲੱਗੀਆਂ ਹੋਈਆਂ ਨੇ ਕਤਾਰਾਂ। ਮਹਾਂ ਸ਼ਿਵਰਾਤਰੀ ਮੌਕੇ ਮੋਹਾਲੀ ਦੇ ਸ਼ਿਵ ਮੰਦਿਰ ਦੇ ਵਿੱਚ ਨਤਮਸਤਕ ਹੋਏ ਸੀਐਮ ਮਾਨ, ਪਤਨੀ ਸਮੇਤ ਭਗਵਾਨ ਸ਼ਿਵ ਦੀ ਕੀਤੀ ਪੂਜਾ ਅਰਚਨਾ, ਬੋਲੇ ਪੰਜਾਬ ਅਤੇ ਪੰਜਾਬੀਆਂ ਦੀ ਤਰੱਕੀ ਤੇ ਖੁਸ਼ਹਾਲੀ ਲਈ ਕੀਤੀ ਪ੍ਰਾਰਥਨਾ। ਸਮਰਾਲਾ ਦੇ ਵਿੱਚ ਵੀ ਸ਼ਿਵਰਾਤਰੀ ਦੀ ਰੌਣਕ, ਸਾਂਸਦ ਰਵਨੀਤ ਬਿੱਟੂ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਹੋਏ ਨਤਮਸਤਕ, ਭੋਲੇਨਾਥ ਦੀ ਕੀਤੀ ਪੂਜਾ ਅਰਚਨਾ। ਸ਼ਿਵਰਾਤਰੀ ਮੌਕੇ ਅੰਮ੍ਰਿਤਸਰ ਦੇ ਮੰਦਰਾਂ ਦੇ ਵਿੱਚ ਵੀ ਲੱਗੀਆਂ ਸ਼ਰਧਾਲੂਆਂ ਦੀਆਂ ਰੌਣਕਾਂ, ਭੋਲੇਨਾਥ ਦੇ ਰੰਗ ਦੇ ਵਿੱਚ ਰੰਗੇ ਸ਼ਿਵ ਭਗਤ ਸ਼ਿਵਲਿੰਗ ਤੇ ਚੜਾ ਰਹੇ ਦੁੱਧ ਤੇ ਫੁੱਲ। ਫਿਰੋਜ਼ਪੁਰ ਦੇ ਵਿੱਚ ਵੀ ਲੱਗੇ ਬੰਮ ਬੰਮ ਬੋਲੇ ਦੇ ਜੈਕਾਰੇ, ਹਰਿਦੁਆਰ ਤੋਂ ਕਾਵੜ ਯਾਤਰਾ ਲੈ ਕੇ ਵਾਪਸ ਪਹੁੰਚੇ ਕਾਵੜੀ, ਭਗਵਾਨ ਸ਼ਿਵ ਦੀ ਕਰ ਰਹੇ ਨੇ ਪੂਜਾ। ਮਲੋਟ ਦੇ ਵਿੱਚ ਮਨਾਇਆ ਗਿਆ ਅੰਤਰਰਾਸ਼ਟਰੀ ਮਹਿਲਾ ਦਿਵਸ, ਚੇਤਨਾ ਮੰਚ ਨੇ ਮਨਾਇਆ ਦਿਹਾੜਾ, ਅੱਠ ਸਾਲ ਦੀ ਪੁਰਅਦਬ ਕੌਰ ਨੂੰ ਕੀਤਾ ਗਿਆ ਸਨਮਾਨਿਤ, ਕਿਤਾਬ ਲਿਖ ਕੇ ਏਸ਼ੀਆ ਤੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਕਰਵਾਇਆ ਦਰਜ ਨਾਮ। ਫਰੀਦਕੋਟ ਦੇ ਵਿੱਚ ਕਰਵਾਇਆ ਗਿਆ ਛੇਵਾਂ ਹਾਰਸ ਸ਼ੋਅ, ਪੰਜਾਬ ਸਣੇ ਬਾਹਰੀ ਸੂਬਿਆਂ ਤੋਂ ਪਹੁੰਚੇ ਤਿੰਨ ਲੱਖ ਤੋਂ ਤਿੰਨ ਕਰੋੜ ਤੱਕ ਦੀ ਕੀਮਤ ਦੇ ਦੋ ਸੌ ਤੋਂ ਵੱਧ ਘੋੜੇ, ਸ਼ੋਅ ਦੇ ਵਿੱਚ ਹੋਣਗੇ ਘੋੜਿਆਂ ਦੇ ਵੱਖ-ਵੱਖ ਮੁਕਾਬਲੇ। ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਇਆ ਰਿਕਾਰਡ ਤੋੜ ਵਾਧਾ, ਪਹਿਲੀ ਵਾਰ ਪੈਂਹਠ ਹਜ਼ਾਰ ਤੋਂ ਪਹੁੰਚਿਆ ਦਸ ਗ੍ਰਾਮ ਸੋਨਾ, ਇਸ ਸਾਲ ਸਤਾਹਠ ਹਜ਼ਾਰ ਨੂੰ ਪਾਰ ਕਰਨ ਦੀ ਉਮੀਦ। ਚਾਂਦੀ ਦੀ ਕੀਮਤ ਹੋਈ ਬਹੱਤਰ ਹਜ਼ਾਰ ਦੋ ਸੌ ਪੈਂਹਠ ਰੁਪਏ ਪ੍ਰਤੀ ਕਿਲੋ।